ਗਾਇਸ, ਕਿਵੇਂ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਜੀ। ਅੱਜ ਮੰਗਲਵਾਰ ਦਾ ਦਿਨ ਸੀ ਤੇ ਵੀਡੀਓ ਬੁੱਧਵਾਰ ਨੂੰ ਪਾਉਂਗੀ। ਮੰਗਲਵਾਰ ਦਾ ਦਿਨ ਬਹੁਤ ਹੀ ਖਰਾਬ ਚੜਿਆ ਕਿਉਂਕਿ ਰਾਤ ਵੀ ਖਰਾਬ ਸੀਗੀ। ਬੇਟਾ ਮੇਰਾ ਬਹੁਤ ਜ਼ਿਆਦਾ ਢਿੱਲਾ ਹੋ ਗਿਆ ਸੀਗਾ ਤੇ ਸਵੇਰੇ ਵੀ ਉਹਨੂੰ ਭਾਫ ਵਗੈਰਾ ਦਿੱਤੀ। ਦਵਾਈ ਤਾਂ ਅਸੀਂ ਸੋਮਵਾਰ ਨੂੰ ਸ਼ਾਮ ਨੂੰ ਲੈ ਕੇ ਆਏ ਸੀਗੇ, ਲੇਕਿਨ ਉਹਦੇ ਨਾਲ ਕੋਈ ਫਰਕ ਨਹੀਂ ਪਿਆ ਤੇ ਰਾਤ ਨੂੰ ਬਹੁਤ ਔਖੀ ਰਾਤ ਕੱਟੀ ਤੇ ਸਵੇਰੇ ਫੇਰ ਵਿਚਾਰਾ ਉੱਠ ਕੇ ਭਾਫ ਭੂਫ ਲੈਂਦਾ ਰਿਹਾ। ਤੇ ਇੱਥੇ ਇਹਦੇ ਪਾਪਾ ਵੈਸੇ ਗੱਗੂ ਨੂੰ ਦਵਾਈ ਦਵਾ ਲਿਆਏ ਸੀਗੇ ਇੱਕ ਵਾਰ ਹੁਣ ਜਾ ਕੇ। ਤੇ ਇੱਥੇ ਨਾ ਮੈਂ ਬਾਜ਼ਾਰ ਲਈ ਤਿਆਰ ਹੋ ਰਹੀ ਸੀਗੀ ਕਿਉਂਕਿ ਅਸੀਂ ਜਾਣਾ ਸੀਗਾ ਕੁਛ ਸਮਾਨ ਖਰੀਦਣ, ਸ਼ੋਪਿੰਗ ਕਰਨ, ਮਤਲਬ ਪਰਦੇ ਪੁਰਦੇ ਦੇਖ ਕੇ ਆਉਣੇ ਸੀਗੇ, ਦੇਖਦੇ ਹਾਂ ਕਿ ਪਸੰਦ ਆਉਂਦੇ ਆ ਕਿ ਨਹੀਂ। ਤੇ ਅਸੀਂ ਫਿਰ ਚਲੇ ਗਏ ਬਾਜ਼ਾਰ। ਇੱਥੇ ਨਾ ਮੈਂ ਜੈਸਮੀਨ ਦੇ ਸ਼ੂਜ਼ ਪਾਏ ਕਿਉਂਕਿ ਮੇਰੇ ਸ਼ੂਜ਼ ਗੰਦੇ ਬਹੁਤ ਜ਼ਿਆਦਾ ਹੋ ਗਏ ਸੀਗੇ ਤੇ ਮੈਂ ਘਰੇ ਲਾਏ ਹੋਏ ਨੇ ਤੇ ਜੈਸਮੀਨ ਦੇ ਸ਼ੂਜ਼ ਮੇਰੇ ਆ ਜਾਂਦੇ ਨੇ ਕਿਉਂਕਿ ਸਾਡਾ ਸੇਮ ਹੀ ਸਾਈਜ਼ ਹੈ ਤੇ ਅਸੀਂ ਇੱਕ ਦੂਜੇ ਦੇ ਹੀ ਪਾ ਲਏ ਪਾ ਲਈਦੇ ਹੈ।
ਇਹ ਚਾਸ਼ਮੇ ਕਿੰਨੇ ਛੋਟੇ, ਪਤਾ ਨਹੀਂ ਵੱਜੇ ਵੀ ਪਾਏ ਵੀ ਨਹੀਂ ਹੈਗੇ।
ਤੇ ਜੈਸਮੀਨ ਸਕੂਲ ਗਈ ਹੋਈ ਸੀਗੀ। ਬਸ ਫਿਰ ਮੈਂ ਆਪਣਾ ਜਿਹੜਾ ਸੂਟ ਪਾਇਆ ਤੇ ਉੱਪਰ ਤੇ ਜੈਕਟ, ਜੈਕਟ ਮੈਂ ਇਹਨਾਂ ਦੀ ਵੀ ਪਾਉਂਦੀ ਹੁੰਦੀ ਹਾਂ, ਇਹਨਾਂ ਨੇ ਇਹਨਾਂ ਦੇ ਆਉਂਦੀ ਨਹੀਂ ਹੈਗੀ, ਇਹਨਾਂ ਨੇ ਮੈਨੂੰ ਦੇ ਦਿੱਤੀ ਤੇ ਸ਼ਾਲ ਮੇਰੀ ਮੰਮਾ ਦੇ ਕੇ ਗਏ ਸੀਗੇ।
ਇੱਕ ਫੋਟੋ ਵੀ ਏਦਾਂ ਹੀ ਕੈਮਰੇ ਦੀ
ਤੇ ਲਗਭਗ ਮੇਰੇ ਕੋਲ ਮੇਰਾ ਬਸ ਸੂਟ ਹੀ ਹੈ, ਬੂਟ
ਕੈਮਰਾ ਹੈ ਹੀ ਨਹੀਂ।
ਸਾਈਡ ਪਰ ਹੁੰਦਾ ਨੀ ਇੱਕ ਕੁਛ ਹੁੰਦਾ ਹੈ।
ਤੇ ਜੈਕਟ ਤੇ ਸ਼ਾਲ, ਇਹ ਬਸ ਮੰਗਵੀਆਂ ਚੀਜ਼ਾਂ ਨੇ। ਤੇ ਬਸ ਮੈਂ ਘਰ ਨੂੰ ਜਿਹੜਾ ਆਪਣੇ ਨੂੰ ਲੋਕ ਲਗਾਇਆ। ਇਹ ਸਾਡਾ ਅੰਦਰ ਲੌਬੀ ਵਾਲਾ ਦਰਵਾਜ਼ਾ, ਬਾਕੀ ਦਰਵਾਜ਼ੇ ਅਸੀਂ ਅੰਦਰੋਂ ਹੀ ਕੁੰਡੀ ਲਗਾ ਦਿੰਦੇ ਹੁੰਦੇ ਹਾਂ। ਤੇ ਇੱਥੇ ਇਹ ਆ ਕੇ ਬਾਹਰ ਜੈਕ ਦੇ ਨਾਲ ਮਸਤੀ ਕਰਦੇ ਪਏ ਸੀ। ਗੱਗੂ ਬੈਠਾ ਸੀ, ਬਿਸਕਿਟ ਖਾਂਦਾ ਸੀ।
ਹੈਕੂ
ਮੈਂ ਮਨਾ ਵੀ ਕੀਤਾ ਵੀ ਤੂੰ ਬਿਸਕਿਟ ਨਾ ਖਾ, ਤੂੰ ਅੱਗੇ ਢਿੱਲਾ, ਬਟ ਬੱਚੇ ਕਿੱਥੇ ਮੰਨਦੇ ਨੇ, ਹੈ ਨਾ। ਤੇ ਬਸ ਫਿਰ ਅਸੀਂ
ਅਸੀਂ ਬਾਜ਼ਾਰ ਚੱਲੇ ਆਂ ਪਰਦੇ ਲੈਣ ਵਾਸਤੇ।
ਕੋਈ ਨਾ।
ਮੇਰੀ ਚੱਲਦੀ ਨਹੀਂ ਹੈਗੀ ਘਰ 'ਚ। ਮੈਂ ਕਹਿੰਦੀ ਆ ਸਾਰੇ ਘਰ ਦੇ ਲੈ ਕੇ ਆਣੇ, ਬਟ ਮੇਰੀ ਚੱਲ ਚੱਲਦੀ ਨਹੀਂ ਪਈ, ਇਸ ਕਰਕੇ ਲਾਇਆ ਹੀ ਗੇਟ ਦਾ ਲੋਕ ਲਾ ਦਈਏ।
ਇੱਥੇ ਅਸੀਂ ਆ ਗਏ ਸੀ ਜਿਹੜਾ ਇੱਥੇ ਕਿਲ੍ਹਾ, ਕਿਲ੍ਹੇ ਦੇ ਕੋਲ ਲਾਲ ਕਿਲ੍ਹਾ। ਤੇ ਤੁਸੀਂ ਦੇਖ ਸਕਦੇ ਹੋ ਹੈ ਨਾ, ਮਤਲਬ ਨਾਭੇ ਨੂੰ ਸ਼ਾਹੀ ਸ਼ਹਿਰ ਕਹਿੰਦੇ ਨੇ। ਜਿਹੜਾ ਸਾਡਾ ਸ਼ਹਿਰ ਹੈ ਉਹ ਸ਼ਾਹੀ ਹੈ। ਇਹ ਮਹਾਰਾਜਾ ਭੁਪਿੰਦਰ ਸਿੰਘ ਜੀ ਇੱਥੇ ਦੇ ਸੀਗੇ।
ਕਿਉਂਕਿ ਇਹਨਾਂ ਕਮਰੇ 'ਚ ਪਾਪਾ ਪੜੇ।
ਤੇ ਤੁਸੀਂ ਦੇਖ ਸਕਦੇ ਹੋ ਹੈ ਨਾ, ਮਹਾਰਾਜਾ ਭੁਪਿੰਦਰ ਸਿੰਘ ਭੂਪਾ ਕਹਿੰਦੇ ਨੇ ਉਹਨਾਂ ਨੂੰ। ਤੇ ਇਹ ਕਿਲ੍ਹਾ ਹੈ, ਬਟ ਸੋਹਣਾ ਹੈ, ਮਤਲਬ ਮਤਲਬ ਸੰਭਾਲ ਨਹੀਂ ਕੀਤੀ ਹੈਗੀ ਹੈ ਨਾ, ਜਿਵੇਂ ਪੁਰਾਣੀ ਯਾਦ ਆ, ਇਹ ਇਹਦੀ ਸੰਭਾਲ ਕਰਨੀ ਚਾਹੀਦੀ, ਲੇਕਿਨ ਇੱਥੇ ਦੀ ਸਰਕਾਰ ਨੇ ਕੋਈ ਸੰਭਾਲ ਨਹੀਂ ਕੀਤੀ ਹੈਗੀ ਹੈ ਨਾ।
ਇਹ ਮੈਂ ਇਹਦੀ ਵੀਡੀਓ ਬਣਾ ਲਈ।
ਤੇ ਕਹਿਣ 'ਚ ਵੀ ਕੋਈ ਉਹ ਨਹੀਂ ਆ, ਮਤਲਬ ਇੰਨਾ ਕੁ ਟੁੱਟ ਗਿਆ ਹੈ ਨਾ, ਇੰਨਾ ਆਲੇ ਦੁਆਲੇ ਇੰਨਾ ਗੰਦ ਹੈ, ਲੋਕਾਂ ਨੇ ਕਚਰਾ ਘਰ ਬਣਾਇਆ ਹੋਇਆ ਇੱਥੇ, ਕਚਰਾ ਇੰਨਾ, ਮੈਨੂੰ ਲੱਗਦਾ ਕਿ ਸਾਰੇ ਨਾਭੇ ਦਾ ਕਚਰਾ ਇੱਥੇ ਹੀ ਲਿਆ ਕੇ ਸੁੱਟਦੇ ਹੋਣੇ ਆ। ਮਤਲਬ ਬਹੁਤ ਹੀ ਗੰਦਾ ਕੀਤਾ ਹੋਇਆ ਇਹਨੂੰ।
ਤੇ ਕੋਈ ਇਹਦੀ ਸੰਭਾਲ ਨਹੀਂ। ਤੁਸੀਂ ਆਪ ਦੇਖ ਸਕਦੇ ਹੋ ਨਾ, ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ ਹਨਾ। ਬਟ ਇੰਨਾ ਸੋਹਣਾ ਸੀਗਾ ਇਹ ਕਿਸੇ ਸਮੇਂ 'ਚ। ਮੇਰੇ ਹਸਬੈਂਡ ਮੈਨੂੰ ਦੱਸਦੇ ਸੀਗੇ, ਕਹਿੰਦੇ ਇੱਥੇ ਸਕੂਲ ਹੁੰਦਾ ਸੀ, ਮੈਂ ਪੜ੍ਹਨ ਆਉਂਦਾ ਹੁੰਦਾ ਸੀ। ਇਹ ਇੱਥੇ ਦੱਸਦੇ ਨੇ ਕਿ ਉਹ ਉੱਥੇ ਸਾਹਮਣੇ ਮੇਰਾ ਕਮਰਾ ਸੀਗਾ, ਮੈਂ ਉੱਪਰ ਬੈਠਦਾ ਹੁੰਦਾ ਸੀ। ਕਹਿੰਦੇ ਬਹੁਤ ਸੋਹਣਾ ਹੁੰਦਾ ਸੀ ਪਹਿਲਾਂ, ਦੇਖੋ ਚਾਲੀ ਪੰਤਾਲੀ ਸਾਲ ਪਹਿਲਾਂ ਹਨਾ। ਤੇ ਹੁਣ ਤੇ ਕਹਿੰਦੇ ਮਤਲਬ ਟੁੱਟ ਗਿਆ ਹੈ ਬਿਲਕੁਲ।
ਗੇਟ ਕਿੱਥੇ ਲਾਇਆ ਵਾ ਇਹਨਾਂ ਨੇ? ਹਾਂ,
ਇੱਥੇ ਕਚਹਿਰੀਆਂ ਨੇ ਸ਼ਾਇਦ ਹਨਾ, ਕਚਹਿਰੀਆਂ ਹੀ ਹੈ, ਇਹ ਦੱਸਦੇ ਸੀਗੇ ਕਚਹਿਰੀਆਂ ਨੇ। ਬਟ ਇੱਥੇ ਗੰਦ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਗੰਦ ਹੈ, ਕੋਈ ਸੰਭਾਲ ਨਹੀਂ, ਪੂਰਾ ਟੁੱਟ ਚੁੱਕਿਆ ਹੈ।
ਕਿੰਨਾ ਬੁਰਾ ਹਾਲ ਹੈ।
ਤੁਸੀਂ ਆਪ ਵੀ ਦੇਖ ਸਕਦੇ ਹੋ ਹਨਾ, ਇੱਦਾਂ ਦੀਆਂ ਚੀਜ਼ਾਂ ਤਾਂ ਹੁੰਦਾ ਸਰਕਾਰ ਨੂੰ ਵੀ ਸੰਭਾਲ ਕੇ ਰੱਖਣ ਹਨਾ, ਪੁਰਾਣੀਆਂ ਨੇ।
ਸਾਰੇ ਦੀ ਵੀਡੀਓ ਬਣਾ ਲਈ ਹੈ, ਹੁਣ ਇਹ ਮੇਰੇ ਵਲੌਗ ਚ ਆਊ।
ਇਹ ਕਿਹਦੇ ਚ?
ਚਲੋ ਕੋਈ ਗੱਲ ਨਹੀਂ। ਇੱਥੇ ਆ ਗਏ ਸੀਗੇ ਅਸੀਂ ਦੁਕਾਨ 'ਤੇ, ਅਤੇ ਉਹ ਜਿਹੜਾ ਸਾਹਮਣੇ ਵਾਲਾ ਪਰਦਾ ਨਾ ਅਸੀਂ ਉਹ ਸਿਲੈਕਟ ਕੀਤਾ ਸੀ, ਲੇਕਿਨ ਪਹਿਲਾਂ ਭਾਈ ਨੇ ਕਹਿ ਤਾ ਕਿ ਇਹ ਨਹੀਂ ਮੈਚ ਕਰਨਾ ਤੁਹਾਡੇ ਉਹਦੇ ਰੂਮ ਦੇ ਨਾਲ, ਅਤੇ ਫਿਰ ਅਸੀਂ ਦੂਜਾ ਹੋਰ ਲਿਆ ਸੀ।
ਡਿਜ਼ਾਈਨ ਆਹ ਤਾਂ ਆ ਆ ਆ ਰਿਹਾ ਜੀ ਆਹ ਕਲਰ।
ਅਤੇ ਵੈਸੇ ਅਸੀਂ ਆਪ ਹੀ ਬਾਅਦ ਵਿੱਚ ਉਹ ਕਰ ਦਿੱਤਾ, ਮਤਲਬ ਲਿਆ ਸੀ ਉਹੀ ਉਹੀ ਪਸੰਦ ਸੀਗਾ ਹੈ ਨਾ।
ਡਿਜ਼ਾਈਨ ਇਹ ਡਿਜ਼ਾਈਨ ਦੇ ਵਿੱਚ ਆਹ ਕਲਰ ਦੇਣਾ ਉਹਨੂੰ।
ਲੇਕਿਨ ਤੁਹਾਨੂੰ ਪਤਾ ਹੀ ਹੈ ਦੁਕਾਨਾਂ ਵਾਲੇ ਤਾਂ ਕਹਿੰਦੇ ਨੇ ਨਹੀਂ ਆਹ ਵਧੀਆ, ਆਹ ਵਧੀਆ।
ਆਹ ਹੁਣ ਦੀਵਾਰ ਦੇ ਨਾਲ ਕਲਰ ਇਹ ਮੈਚ ਕਰਨਾ।
ਅਤੇ ਇੱਥੇ ਮੈਂ ਇਹਨਾਂ ਨੂੰ ਪੁੱਛਦੀ ਪਈ ਸੀਗੀ, ਇਹ ਦੱਸਦੀ ਵੀ ਪਈ ਸੀ ਉਹ ਜ਼ਿਆਦਾ ਸੋਹਣਾ ਹੈ।
ਅਸੀਂ ਆ ਗਏ ਬਾਜ਼ਾਰ ਤੋਂ ਘਰੇ ਤੇ ਜੈਸਮੀਨ ਦਾ ਚੇਤਾ ਭੁੱਲ ਗਿਆ ਸੀਗਾ ਕਿ ਜੈਸਮੀਨ ਵੀ ਲੈ ਕੇ ਆਣੀ ਹੈ। ਤਿੰਨ ਵੱਜ ਗਏ ਸੀਗੇ, ਵੈਸੇ ਤਾਂ ਇਹ ਢਾਈ ਵਜੇ ਆ ਜਾਂਦੀ ਹੈ। ਤੇ ਫਿਰ ਪਰਦੇ ਅਸੀਂ ਦੇ ਆਏ ਬਣਵਾਣੇ ਤੇ ਉਹਨਾਂ ਨੂੰ ਸਾਈਜ਼ ਦੱਸਣਾ ਹੈਗਾ, ਫਿਰ ਉਹ ਮਤਲਬ ਸ਼ਨੀਵਾਰ ਤੱਕ ਆਣਗੇ। ਤੇ ਮੈਂ ਕੁਛ ਵੀ ਨਹੀਂ ਲੈ ਕੇ ਆਈ, ਇੱਕ ਚਾਦਰ ਲੈ ਕੇ ਆਈ ਆ, ਠੀਕ ਹੈ, ਤੇ ਇੱਕ ਲੈ ਕੇ ਆਈ ਆ ਤੇ ਮਿਰਚਾਂ ਲੈ ਕੇ ਆਈ ਆ। ਮਿਰਚਾਂ ਦਾ ਪਾਵਾਂਗੇ ਅਚਾਰ, ਫਿਰ ਤੁਹਾਡੇ ਨਾਲ ਮੈਂ ਰੈਸਿਪੀ ਜਿਹੜੀ ਮਿਰਚਾਂ ਦੀ ਹੈਗੀ ਹੈ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਤੇ ਹੁਣ ਮੈਂ ਚਾਹ ਬਣਾ ਲਾਂ, ਥੱਕ ਗਈ, ਮੇਰਾ ਸਿਰ ਦੁਖਣ ਲੱਗ ਗਿਆ, ਤੇ ਮਿਲਦੀ ਆ ਤੁਹਾਨੂੰ ਬਾਅਦ ਵਿੱਚ।
ਅਤੇ ਇੱਥੇ ਬਸ ਮੈਂ ਚਾਹ ਚੂਹ ਬਣਾ ਲਈ ਸੀ, ਘਰੇ ਆ ਗਏ ਸੀਗੇ ਅਸੀਂ, ਫਿਰ ਮੈਂ ਚਾਹ ਚੂਹ ਬਣਾਈ। ਅਤੇ ਉੱਥੇ ਬਾਜ਼ਾਰ 'ਚ ਤਾਂ ਮੈਂ ਛੋਟੀ ਜਿਹੀ ਕਲਿੱਪ ਲਈ ਸੀ।
गाइस, मम्मी साजिश कर रही है गजरेला पाक खाने की।
ਫਿਰ ਮੈਂ ਬਿਸਕੁਟਾਂ ਦੇ ਨਾਲ ਪਲੇਟ ਭਰੀ ਹੈ। ਮੈਂ ਤਾਂ ਜੈਸਮੀਨ ਦੱਸਦੀ ਸੀ, ਮੈਂ ਕਿਹਾ ਸਾਰਿਆਂ ਨੇ ਕਹਿਣਾ ਇਹ ਕਿੰਨੇ ਬਿਸਕੁਟ ਖਾਂਦੀ ਹੈ।
थंबनेल वाला ऑप्शन आ नहीं रहा।
ਅਤੇ ਅੱਜ ਨਾ ਮੈਂ ਰੋਟੀ ਨਹੀਂ ਸੀ ਖਾਧੀ ਅਤੇ ਮੈਂ ਬਸ ਚਾਹ ਦੇ ਨਾਲ ਬਿਸਕਿਟ ਹੀ ਖਾਧੇ। ਅਤੇ ਹੁਣ ਮੈਂ ਕਿਹਾ ਇਹ ਮੁਕਾਣੇ ਵੀ ਹੈ ਕਿਸੇ ਤਰ੍ਹਾਂ, ਖਾ ਖਾਊਂਗੀ ਤਾਂ ਹੀ ਮੁੱਕਣਗੇ ਹੈ ਨਾ। ਅਤੇ ਬੱਚੇ ਹੱਸਦੇ ਰਹਿੰਦੇ, ਮੰਮਾ ਤੁਸੀਂ ਪਲੇਟ ਭਰ ਕੇ ਬਿਸਕੁਟਾਂ ਦੀ ਖਾਂਦੇ ਹੋ ਤਾਂ ਹੀ ਨਹੀਂ ਰੋਟੀ ਖਾਂਦੇ। <laughs> ਸਹੀ ਗੱਲ ਹੈ, ਮੈਂ ਰੋਟੀ ਬਹੁਤ ਘੱਟ ਖਾਂਦੀ ਹਾਂ ਅਤੇ ਬਿਸਕੁਟਾਂ 'ਤੇ ਹੀ ਗੇੜਾ ਦੇ ਰੱਖਦੀ ਹੈ ਨਾ। ਮੈਂ ਕਿਹਾ ਖਰਾਬ ਹੋ ਜਾਣੇ ਹੈ। ਅਤੇ ਬਸ ਫਿਰ ਮੈਂ ਇਹ ਤੋਂ ਬਾਅਦ ਮੈਂ ਪੂਜਾ ਰੂਮ 'ਚ ਆ ਗਈ ਸੀ, ਕਿਉਂਕਿ ਪੂਜਾ ਰੂਮ ਦੀ ਮੈਂ ਸਫਾਈ ਕਰਨੀ ਸੀਗੀ ਹੈ ਨਾ।
ਜੈਸਮੀਨ, ਲੱਲਾ ਮਾਧਵ ਨੂੰ ਉੱਧਰ ਨੂੰ ਲੈ ਜਾ।
ਇੱਥੇ ਮੇਰੇ ਲੱਲਾ ਮਾਧਵ ਰਾਧੇ ਸਾਰੇ ਜਣੇ ਬੈਠੇ ਸੀਗੇ ਅਤੇ ਮੈਂ ਇਹਨਾਂ ਨੂੰ
ਉਹਨਾਂ ਨੂੰ ਥੋੜਾ ਸਾਈਡ ਪਰ ਬਿਠਾ ਦੋ।
ਆ ਗਿਆ
ਇੱਧਰਲੀ ਸਾਈਡ ਜਿਹੜੀ ਆਹ ਵਾਲੀ ਡੱਬਾ ਜਿਹਾ ਨਾ, ਇਹਨਾਂ 'ਚ ਇਹਨਾਂ ਦਾ ਸਾਰਾ ਹੀ ਜਿਹੜਾ ਜਵੈਲਰੀ ਦਾ ਸਮਾਨ ਰੱਖਿਆ
ਅੱਗੇ ਵਾਲੀ ਦੇ ਅੰਦਰ ਉਹਦੇ ਨਾਲ
ਨਹੀਂ ਪਿਆ ਰਹਿਣ ਦੇ।
ਹੋਇਆ, ਅਤੇ ਤੇ ਮੈਂ ਕੰਬਲ ਵਿਛਾਇਆ ਅਤੇ ਇਹਨਾਂ ਨੂੰ ਬੈੱਡ ਤੋਂ ਉਠਾ ਕੇ ਇਹਨਾਂ 'ਤੇ ਬਿਠਾਤਾ ਸੀਗਾ।
ਲੈ ਆਹ ਇਹਦੇ ਪਰ ਉਠਾਏ।
ਮੇਰੇ ਸ਼ੂਜ਼ ਪਾਏ ਹੋਏ ਨੇ ਦੂਸਰਾ।
ਅਤੇ ਰਾਧਾ ਰਾਣੀ ਔਰ ਮਤਲਬ ਕ੍ਰਿਸ਼ਨ ਜੀ ਨੂੰ ਮੈਂ ਜੈਸਮੀਨ ਨੂੰ ਕਿਹਾ ਤੂੰ ਉਹਨਾਂ ਨੂੰ ਉੱਧਰ ਲੈ ਜਾ ਬੈਡਰੂਮ 'ਚ, ਉੱਥੇ ਬਿਠਾ ਲੈ ਥੋੜ੍ਹੀ ਦੇਰ, ਕਿਉਂਕਿ ਮੈਂ ਨਾ ਇੱਥੋਂ ਸਾਰਾ ਕੁਛ ਚੱਕ ਚੁੱਕ ਕੇ ਸਾਫ਼ ਕਰਨਾ, ਕਿਉਂਕਿ ਫੋਟੋਆਂ ਸਾਫ਼ ਕਰੀਆਂ ਨੂੰ ਕਾਫੀ ਦਿਨ ਹੋ ਗਏ ਸੀਗੇ ਹੈ ਨਾ।
ਲੈ ਜਾ, ਆਹ ਇਹਨਾਂ ਨੂੰ ਲੈ ਜਾ।
ਫਿਰ ਫੋਟੋਆਂ ਤੁਹਾਨੂੰ ਪਤਾ ਹੀ ਹੈ ਥੋੜ੍ਹੇ ਦਿਨ ਬਾਅਦ ਸਾਫ਼ ਕਰਨੀਆਂ ਹੀ ਪੈਂਦੀਆਂ ਨੇ, ਅਤੇ ਗੰਦਾ ਹੋਇਆ ਸੀਗਾ।
ਇਨਾ ਇਨਾ
ਅਤੇ ਵੈਸੇ ਵੀ ਅਸੀਂ ਨਾ ਇੱਥੇ ਪਰਦਾ ਨਹੀਂ ਸੀ ਲਗਾਇਆ ਅਤੇ ਅਸੀਂ ਅੱਜ ਦੇਖ ਕੇ ਆਏ ਅਤੇ ਪਰਦਾ ਸਾਡਾ ਲੱਗ ਜੂਗਾ ਕੱਲ੍ਹ ਨੂੰ, ਠੀਕ ਹੈ ਜੀ।
ਦੇਖੋ ਇੱਦਾਂ ਨਾ ਰੱਖੋ।
ਅਤੇ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿਵੇਂ ਦਾ ਪਰਦਾ ਲਿਆ, ਕਿੱਦਾਂ ਕੀ ਕਰਨਾ, ਮਤਲਬ ਲੌਬੀ 'ਚ ਵੀ ਲਗਾਉਣਾ ਸੀ।
ਕਿੱਥੇ ਚਲੇ ਤੇਰਾ ਮਾਂ?
ਅਤੇ ਮੈਂ ਜੈਸਮੀਨ ਨੂੰ ਕਿਹਾ ਅੰਦਰ ਨੂੰ ਲੈ ਜਾ ਅਤੇ ਉੱਥੇ ਬਿਠਾ ਲੈ ਇਹਨਾਂ ਨੂੰ ਥੋੜ੍ਹੀ ਦੇਰ, ਠੀਕ ਹੈ।
ਉਹ ਅੰਦਰ ਤਾਂ ਬਿਠਾ।
ਫਿਰ ਲੈ ਗਈ ਸੀ ਬਸ। ਫਿਰ ਮੈਂ ਜਿਹੜਾ ਹੌਲੀ ਹੌਲੀ ਆਪਣਾ ਪੂਜਾ ਰੂਮ ਹੈ ਬਿਲਕੁਲ ਕਲੀਨ ਕਰੂੰਗੀ। ਕਾਫੀ ਦਿਨ ਹੋ ਗਏ ਸੀਗੇ ਹੈ ਨਾ ਸਾਫ਼ ਕੀਤੇ ਨੂੰ, ਫਿਰ ਮੈਨੂੰ ਲੱਗਦਾ ਸੀ ਮਿੱਟੀ ਮੁੱਟੀ ਬਹੁਤ ਹੈ। ਫਿਰ ਤੁਹਾਨੂੰ ਪਤਾ ਹੀ ਹੈ ਥੱਲੇ 'ਤੇ ਵੀ ਹੈ ਨਾ ਫੋਟੋਆਂ ਵਗੈਰਾ ਚੱਕ ਕੇ ਹੀ ਪੋਚਾ ਵਗੈਰਾ ਵੀ ਲੱਗਦਾ।
ਨਹੀਂ ਪਿਆ ਰਹਿਣ ਦੋ।
ਮੂਹਰੇ ਮੂਹਰੇ ਤਾਂ ਚਲੋ ਲਾ ਦਿੰਦੇ ਹਾਂ, ਬਟ ਫੋਟੋਆਂ ਦੇ ਪਿੱਛੇ ਮਤਲਬ ਧੂੜ ਮਿੱਟੀ ਪਈ ਸੀ, ਕੁਛ ਜਿਹੜੇ ਡਰੋਲ ਵਗੈਰਾ ਪਏ ਨੇ, ਇਹਨਾਂ ਨੂੰ ਚੱਕ ਕੇ ਇਹਨਾਂ ਨੂੰ ਵੀ ਸਾਫ਼ ਕਰਨਾ ਸੀ ਨੀਚੇ ਤੋਂ ਹੈ ਨਾ, ਕਿਉਂਕਿ ਨੀਚੇ ਤੁਹਾਨੂੰ ਪਤਾ ਹੀ ਹੈ ਬਹੁਤ ਖਲਾਰਾ ਪੈਂਦਾ ਸਾਡੇ ਤਾਂ, ਜਿਹੜੀ ਕਿ ਇੰਨਾ ਕੁ ਗੰਦ ਪੈਂਦਾ ਜਿੰਨਾ ਕਹਿ ਦਿਉ।
ਵੀਡੀਓ ਬਣਦੀ ਪਈ, ਦੇਖੀ ਮਾੜਾ ਜਿਹਾ।
ਜਿੰਨਾ ਮੈਂ ਰੋਜ਼ ਸਾਫ਼ ਕਰਦੀ ਹਾਂ ਉਹ ਤੋਂ ਦੁੱਗਣਾ ਫੇਰ ਪਿਆ ਹੁੰਦਾ। ਬਸ ਇੱਥੇ ਜਿਹੜਾ ਮੈਂ ਫੋਟੋਆਂ 'ਤੇ ਗਿੱਲਾ ਕਰਕੇ ਕੱਪੜਾ ਜਿਹੜਾ ਉਹ ਫੇਰ ਦਿੱਤਾ ਸੀ।
ਕੌਣ ਹੈ?
ਬਾਬੇ ਦੇ ਪੀਰ ਦੇ ਅਸੀਂ ਮੰਨਦੇ ਹਾਂ ਇਹਨਾਂ ਨੂੰ। ਅਤੇ ਇੱਥੇ ਜੈਸਮੀਨ ਕ੍ਰਿਸ਼ਨ ਜੀ ਨੂੰ ਲੈਣ ਆਈ ਸੀਗੀ ਅਤੇ ਉਹਨਾਂ ਨੂੰ ਵੀ ਉੱਧਰ ਹੀ ਬਿਠਾਵਾਂਗੇ ਬੈੱਡ 'ਤੇ ਥੋੜ੍ਹੀ ਦੇਰ। ਅਤੇ ਮੈਨੂੰ ਡਰ ਸੀ, ਮੈਂ ਕਿਹਾ ਸੁੱਟ ਨਾ ਦੇਈਂ ਭੈਣੇ, ਹੈ ਨਾ। ਅਤੇ ਸਾਰਾ ਕੁਛ ਚੱਕ ਕੇ ਚੰਗੀ ਤਰ੍ਹਾਂ ਹੈ ਨਾ, ਚਲੋ ਪਰਮਾਤਮਾ ਦੀ ਦੇਣ ਹੈ ਸਾਰਾ ਕੁਛ ਹੈ ਨਾ, ਧੂਪ ਬੱਤੀ ਕਰਦੇ ਹਾਂ। ਚਲੋ ਮੈਂ ਵੈਸੇ ਇੱਕ ਟਾਈਮ ਕਰਦੀ ਹੁੰਦੀ ਹਾਂ ਸ਼ਾਮ ਨੂੰ, ਸਵੇਰੇ ਮੇਰੇ ਤੋਂ ਕਰ ਨਹੀਂ ਹੁੰਦਾ, ਕਈ ਵਾਰ ਕਰ ਦਿੰਦੀ ਹਾਂ, ਕਈ ਵਾਰ ਰਹਿ ਜਾਂਦਾ, ਫਿਰ ਮੈਨੂੰ ਫੀਲ ਤਾਂ ਹੁੰਦਾ ਹੈ ਨਾ।
ਜਸਨਾ ਝੂਲਾ ਜਾ ਕੇ ਦਿੰਦੇ ਇੱਥੇ ਤੇ ਝੂਲਾ ਮਿੱਟੀ ਪੈਂਦੀ ਇਹਦੇ ਉੱਪਰ।
ਅਤੇ ਚਲੋ ਕਰਨਾ ਹੀ ਪੈਣਾ। ਅਤੇ ਪਹਿਲਾਂ ਨਾ ਮੰਮੀ ਹੁੰਦੇ ਸੀਗੇ ਅਤੇ ਮੰਮੀ ਨੇ ਸਵੇਰ ਨੂੰ ਉੱਠਣਾ ਅਤੇ ਮੰਮੀ ਨੇ, ਮੈਂ ਮੱਝਾਂ ਦਾ ਕੰਮ, ਮੱਝਾਂ ਮੰਮੀ ਜਦੋਂ ਸੀਗੇ ਮੰਮਾ ਮੱਝਾਂ ਰੱਖੀਆਂ ਹੋਈਆਂ ਸੀਗੀਆਂ ਅਸੀਂ, ਅਤੇ ਮੰਮੀ ਨੇ, ਮੈਂ ਸਵੇਰ ਨੂੰ ਉੱਠ ਕੇ ਮੱਝਾਂ ਮੁੱਝਾਂ ਦਾ ਕੰਮ ਕਰਾ ਕੇ ਚੁੱਪ ਕਰਕੇ ਪੈ ਜਾਣਾ। ਮੰਮੀ ਨੇ ਉੱਠ ਮੰਮੀ ਨੇ ਮਤਲਬ ਚਾਹ ਬਣਾਉਣੀ, ਜਿਹੜੀਆਂ ਬੰਨ ਲੱਗੀਆਂ ਹੋਈਆਂ ਸੀਗੀਆਂ ਸਾਡੇ ਉਹਨਾਂ ਨੂੰ ਦੁੱਧ ਪਾਉਣਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਮੰਮੀ ਨੇ ਧੂਪ ਬੱਤੀ ਕਰਨਾ ਅਤੇ ਦੁੱਧ ਦਾ ਛਿੱਟਾ ਦੇਣਾ, ਇਹ ਕੰਮ ਮੰਮੀ ਕਰਦੇ ਹੁੰਦੇ ਸੀਗੇ। ਅਤੇ ਬਾਕੀ ਕੰਮ ਜਿਹੜਾ ਮੱਝਾਂ ਨੂੰ ਨਵਾਉਣਾ, ਗੋਹਾ ਚੱਕਣਾ, ਝਾ ਝਾੜੂ ਵਗੈਰਾ ਘਰ ਦਾ, ਉਹ ਸਾਰਾ ਕੰਮ ਮੈਂ ਕਰਦੀ ਹੁੰਦੀ ਸੀਗੀ, ਠੀਕ ਹੈ। ਫਿਰ ਮੰਮੀ ਨੇ ਮੱਝਾਂ ਨੂੰ ਪਾਣੀ ਪਿਲਾਉਣਾ ਹੁੰਦਾ ਸੀਗਾ, ਇਹ ਕੰਮ ਮੰਮੀ ਕਰਦੇ ਹੁੰਦੇ ਸੀ। ਜਦੋਂ ਮੰਮੀ ਦੀ ਡੈਥ ਹੋ ਗਈ, ਉਹ ਤੋਂ ਬਾਅਦ ਫਿਰ ਅਸੀਂ ਮੱਝਾਂ ਸਾਲ ਕੁ ਰੱਖੀਆਂ, ਫਿਰ ਅਸੀਂ ਵੇਚਤੀਆਂ। ਹੁਣ ਅਸੀਂ ਆਪ ਵਾਹਣ ਲੱਗੇ ਹੋਏ ਹਾਂ, ਮਤਲਬ ਦੋਧੀ ਪਾ ਕੇ ਜਾਂਦਾ, ਜਿਹੜਾ ਘਰ ਦਾ ਦੁੱਧ ਹੁੰਦਾ ਉਹ ਤਾਂ ਘਰ ਦਾ ਹੀ ਹੁੰਦਾ ਹੈ ਨਾ। ਅਤੇ ਫਿਰ ਮੰਮੀ ਹੀ ਧੂਪ ਬੱਤੀ ਕਰਦੇ ਹੁੰਦੇ ਸੀਗੇ, ਅਤੇ ਸਵੇਰ ਨੂੰ ਵੀ ਸ਼ਾਮ ਨੂੰ ਵੀ। ਅਤੇ ਮੈਂ ਕਹਿ ਦੇਣਾ ਮੰਮੀ ਤੁਸੀਂ ਕਰ ਤਾਂ ਦਿੱਤਾ, ਅਤੇ ਹੁਣ ਮੈਂ ਕਰਦੀ ਹਾਂ ਹੈ ਨਾ। ਚਲੋ ਮੈਂ ਚੰਗੀ ਤਰ੍ਹਾਂ ਫੋਟੋਆਂ ਜਿਹੜੀਆਂ ਬਹੁਤ ਗੰਦੀਆਂ ਹੋਈਆਂ ਸੀ, ਪੰਦਰਾਂ ਤੋਂ ਵੀਹ ਦਿਨ ਤਾਂ ਹੋ ਹੀ ਗਏ ਸੀਗੇ ਸਾਫ਼ ਕੀਤੀਆਂ ਨੂੰ, ਅਤੇ ਇੰਨਾ ਜ਼ਿਆਦਾ ਗੰਦਾ ਹੋਇਆ ਵਾ ਸੀਗਾ ਜਿੰਨਾ ਕਹਿ ਦਿਓ।
ਹੋ ਗਈ ਕਿਸੇ ਦੀ ਕੱਟ ਹੋਈ ਨਹੀਂ ਹੈਨਾ ਹੈ ਜੀ। ਹੋਰ ਸਾਰਿਆਂ ਦੀ ਹੈਗੀ ਹੈ, ਇਹਨਾਂ ਦੀ ਨਹੀਂ ਹੈਗੀ ਇੱਕ।
ਫਿਰ ਫੋਟੋ ਵਗੈਰਾ ਤਾਂ ਸਾਫ਼ ਹੀ ਵੈਸੇ ਰੱਖਣੀਆਂ ਚਾਹੀਦੀਆਂ ਨੇ। ਜੇ ਨਾ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਇਹ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਦੇਖਿਓ, ਸਪੋਰਟ ਕਰਿਆ ਕਰੋ ਇੱਕ ਦੂਜੇ ਨੂੰ ਸਾਰੇ ਭੈਣ ਭਾਈ।
ਅਤੇ ਮੇਰੀ ਨਾ ਇੱਥੇ ਵੀਡੀਓ ਵਿੱਚ ਵਿੱਚ ਬੰਦ ਹੋ ਜਾਂਦੀ ਹੈ ਅਤੇ ਮੈਨੂੰ ਦੁਬਾਰਾ ਚਲਾ ਕੇ ਆਉਣੀ ਪੈਂਦੀ ਹੈ। ਪਤਾ ਨਹੀਂ ਫੋਨ ਨੂੰ ਕੋਈ ਪ੍ਰੋਬਲਮ ਆਈ ਹੋਈ ਹੈ, ਫੋਨ ਮੇਰਾ ਨਾ ਬਿਮਾਰ ਹੋ ਗਿਆ ਅਸਲ 'ਚ, ਤੁਹਾਨੂੰ ਦੱਸਾਂ ਲੋਕਾਂ ਦੇ ਲਾਈਵ 'ਚ ਜਾ ਜਾ ਕੇ ਹੈ ਨਾ, ਲਾਈਵ ਲਾ ਲਾ ਕੇ। ਜਿਹੜੀਆਂ ਮੈਂ ਫੋਟੋਆਂ ਉਹ ਸਾਫ਼ ਕਰ ਦਿੱਤੀਆਂ। ਬਸ ਹੁਣ ਮੈਂ ਜਿਹੜੀਆਂ ਫੋਟੋਆਂ ਉਹ ਐਨ ਚੰਗੀ ਤਰ੍ਹਾਂ ਹੈ ਨਾ ਉੱਥੇ ਚਿਣ ਦੂੰਗੀ। ਅਤੇ ਕ੍ਰਿਸ਼ਨ ਜੀ ਦਾ ਜਿਹੜਾ ਘਰ ਹੈਗਾ ਉਹਦੇ ਨੀਚੇ ਮੈਂ ਮਤਲਬ ਕ੍ਰਿਸ਼ਨ ਜੀ ਦੇ ਨੀਚੇ ਮੈਂ ਇੱਕ ਕੱਪੜਾ, ਜਿਹੜੀ ਚਾਦਰ ਹੈਗੀ ਆ, ਉਹ ਵਿਛਾ ਦੇਣੀ ਹੈ। ਇਹ ਬੈੱਡ ਦੀ ਚਾਦਰ ਹੈ ਲੱਡੂ ਗੋਪਾਲ ਦੇ ਦੀ, ਅਤੇ ਹੁਣ ਮੈਂ ਇਹ ਉੱਥੇ ਰੱਖ ਦੂੰਗੀ। ਜਿਹੜਾ ਝੂਲਾ ਉਹ ਵੀ ਮੈਂ ਚੰਗੀ ਤਰ੍ਹਾਂ ਸਾਫ਼ ਕਰ ਦੂੰਗੀ। ਅਤੇ ਇਸ ਤੋਂ ਬਾਅਦ ਤਾਂ ਮੈਨੂੰ ਹੋਰ ਮਤਲਬ ਰੋਟੀ ਸਬਜ਼ੀ ਦਾ ਹੀ ਕੰਮ ਰਹਿ ਜੂਗਾ, ਬਾਕੀ ਤਾਂ ਮੈਂ ਸਾਰੇ ਸ਼ਾਮ ਦੇ ਵੈਸੇ ਟਾਈਮ ਹੋ ਗਿਆ ਸੀਗਾ ਚਾਰ ਵਜੇ ਦਾ ਜਦੋਂ ਮੈਂ ਕਰਨ ਲੱਗੀ ਸੀ, ਅਤੇ ਚਾਰ ਵਜੇ ਕਰਨ ਲੱਗੀ ਸੀ, ਪੰਜ ਵੱਜ ਗਏ, ਇੱਕ ਘੰਟਾ ਮੈਨੂੰ ਲੱਗ ਗਿਆ ਇੱਥੇ, ਕਿਉਂਕਿ ਹੌਲੀ ਹੌਲੀ ਤੁਹਾਨੂੰ ਪਤਾ ਹੀ ਹੈ ਨਾ ਸਾਰਾ ਕੰਮ ਕਰਨਾ ਪੈਂਦਾ। ਇੱਥੇ ਬੈਠ ਕੇ ਤਾਂ ਸਕੂਨ ਮਿਲਦਾ ਹੈ ਨਾ, ਰੱਬ ਦਾ ਘਰ ਹੈ ਅਤੇ ਸਕੂਨ ਅਲੱਗ ਹੀ ਹੁੰਦਾ। ਅਤੇ ਮੇਰੇ ਦਿਲ 'ਚ ਬਹੁਤ ਸਾਰੀਆਂ ਗੱਲਾਂ ਸੀਗੀਆਂ, ਨਾਲੇ ਸਾਫ਼ ਸਫਾਈ ਕਰ ਦਿੱਤੀ, ਨਾਲੇ ਮੈਂ ਕਹਿ ਤਾ, ਮੈਂ ਕਿਹਾ ਹੁਣ ਮੈਂ ਥੋੜ੍ਹਾ ਘਰ ਵੀ ਸਾਫ਼ ਕਰਤਾ, ਹੁਣ ਮੇਰੀ ਤੁਸੀਂ ਗੱਲ ਸੁਣੋਗੇ ਨਾ। ਅਤੇ ਕਿੰਨੀਆਂ ਮੈਂ ਗੱਲਾਂ ਹੈ ਨਾ ਕਰ ਲਈਆਂ ਇਹਨਾਂ ਨਾਲ ਅਤੇ ਕਿੰਨਾ ਕੁਛ ਇਹਨਾਂ ਤੋਂ ਮੰਗ ਲਿਆ, ਅਤੇ ਹੁਣ ਦੇਖਦੇ ਹਾਂ ਕਿ ਮਿਲਦਾ ਹੈ ਕਿ ਨਹੀਂ। ਮੈਨੂੰ ਪਤਾ ਹੈ ਸਾਰਾ ਕੁਛ ਹੈ ਨਾ ਪਰਮਾਤਮਾ ਦੇ ਨਾਲ ਹੀ ਹੈ, ਜੋ ਇਹਨਾਂ ਨੇ ਚਾਹਣਾ, ਮਤਲਬ ਇਹਨਾਂ ਨੇ ਸਾਡਾ ਚੰਗਾ ਹੀ ਸੋਚਿਆ ਹੋਇਆ ਅਤੇ ਚੰਗਾ ਹੀ ਹੋਊਗਾ ਸਾਡੇ ਨਾਲ। ਅਤੇ ਇੱਥੇ ਮੈਂ ਜਿਹੜਾ ਇਹਨਾਂ ਦਾ ਡਰੋਲ ਹੈ ਇਹ ਵੀ, ਇਹਦੇ ਵਿੱਚ ਲੱਡੂ ਗੋਪਾਲ ਦੇ ਕੱਪੜੇ ਪਏ ਨੇ ਸਾਰੇ, ਅਤੇ ਕੱਪੜੇ ਬਹੁਤ ਜ਼ਿਆਦਾ ਨੇ ਇਹਨਾਂ ਦੇ। ਦੋ ਲਿਫਾਫੇ ਉੱਧਰ ਭਰ ਕੇ ਰੱਖੇ ਹੋਏ ਨੇ ਗਰਮੀਆਂ ਵਾਲੇ, ਅਤੇ ਇਹਦੇ ਵਿੱਚ ਸਰਦੀਆਂ ਵਾਲੇ ਕੱਪੜੇ ਪਏ ਨੇ। ਅਤੇ ਇਹ ਵੀ ਵੇਖਿਆ, ਨੀਂਦ ਆਉਂਦੀ ਹੈ, ਮੇਰਾ ਸਿਰ ਵੀ ਦੁਖਦਾ ਪਿਆ। ਮੈਂ ਕਿਹਾ ਚਲੋ ਇਹ ਵੀ ਹੈ ਨਾ ਇੱਧਰ ਨੂੰ ਕਰਕੇ ਸਾਫ਼ ਕਰ ਦਿੰਦੀ ਹਾਂ। ਥੱਲੇ ਦੀ, ਕਿਉਂਕਿ ਝਾੜੂ ਪੋਚਾ ਤਾਂ ਥੱਲੇ 'ਤੇ ਨਹੀਂ ਲਾਉਂਦੀ ਹੁੰਦੀ ਮੈਂ, ਮਤਲਬ ਇੱਧਰ ਇੱਧਰ ਜਿੱਥੇ ਜਿੱਥੇ ਸਮਾਨ ਨਹੀਂ ਹੈ ਉੱਥੇ ਉੱਥੇ ਲਾ ਦਿੰਦੀ ਹੁੰਦੀ ਹਾਂ। ਇੱਥੇ ਨਾ ਬਸ ਮੈਂ ਇੱਧਰ ਨੂੰ ਕਰਕੇ ਅੱਜ ਚੰਗੀ ਤਰ੍ਹਾਂ ਜਿਹੜਾ ਹੈਗਾ ਉਹ ਲਗਾ ਦਿੱਤਾ। ਇਹਨਾਂ ਦਾ ਬੈੱਡ ਵੀ ਮੈਂ ਇੱਧਰ ਨੂੰ ਕਰ ਲਿਆ ਅਤੇ ਮੁੜ ਕੇ ਬਸ ਇਹ ਸਾਰਾ ਸਮਾਨ ਜਿਹੜਾ ਮੈਂ ਇੱਥੇ ਰੱਖ ਦੂੰਗੀ। ਅਤੇ ਅੱਜ ਅਸੀਂ ਸਬਜ਼ੀ 'ਚ ਦੇਖਦੇ ਹਾਂ ਦਾਲ ਬਣਾਉਣੀ ਆ। ਇਹਨਾਂ ਨੇ ਮੈਨੂੰ ਕਿਹਾ ਸੀ ਤੂੰ ਮਾਹਾਂ ਦੀ ਦਾਲ ਬਣਾ ਲਈ, ਬਟ ਉਹ ਵਾਲੀ ਮੈਂ ਜਿਹੜੀ ਵੀਡੀਓ ਨਹੀਂ ਸ਼ੇਅਰ ਕਰੂੰਗੀ ਕਿਉਂਕਿ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਫਿਰ ਮੈਂ ਇਹੀ ਬਣਾਈ ਸੀਗੀ, ਕੱਲ੍ਹ ਵੀ ਮੈਂ ਵਲੋਗ ਪਾ ਨਹੀਂ ਸਕੀ ਹੈ ਨਾ ਜੀ। ਅਤੇ ਇਹ ਵਾਲਾ ਵਲੋਗ ਹੈ, ਅੱਜ ਵੈਸੇ ਮੰਗਲਵਾਰ ਹੈ ਪਰ ਇਹ ਵਲੋਗ ਬੁੱਧਵਾਰ ਨੂੰ ਆਊਗਾ। ਮੰਗਲਵਾਰ ਦੇ ਦਿਨ ਮੈਂ ਕੋਈ ਵਲੋਗ ਨਹੀਂ ਸ਼ੇਅਰ ਕੀਤਾ ਕਿਉਂਕਿ ਇੱਕ ਤਾਂ ਲਾਈਟ ਚਲੀ ਗਈ ਸੀ, ਸਾਡਾ ਵਾਈਫਾਈ ਬੰਦ ਹੋ ਗਿਆ ਸੀਗਾ ਅਤੇ ਭਾਜੀ ਹੁਣੀ ਬੈਠੇ ਸੀ, ਫਿਰ ਮੇਰੇ ਤੋਂ ਐਡੀਟਿੰਗ ਨਹੀਂ ਹੋਈ ਹੈ ਨਾ ਕਿਸੇ ਦੇ ਸਾਹਮਣੇ, ਫਿਰ ਉਹਨਾਂ ਨੇ ਕਹਿਣਾ ਸੀ ਫੋਨ 'ਤੇ ਲੱਗੀ, ਆਪ ਅਸੀਂ ਬੈਠੇ ਹਾਂ, ਅਤੇ ਇਸ ਕਰਕੇ ਮੈਂ ਉਹਨਾਂ ਦੇ ਸਾਹਮਣੇ ਕੋਈ ਐਡੀਟਿੰਗ ਵਗੈਰਾ ਨਹੀਂ ਕੀਤੀ। ਪੂਜਾ ਰੂਮ ਨੂੰ ਮੈਂ ਐਨ ਚੰਗੀ ਤਰ੍ਹਾਂ ਜਿਹੜਾ ਹੈਗਾ ਜੀ ਸਾਫ਼ ਕਰ ਦਿੱਤਾ, ਠੀਕ ਹੈ ਜੀ। ਇੱਥੇ ਜਿਹੜੇ ਮੈਂ ਕ੍ਰਿਸ਼ਨ ਜੀ ਔਰ ਰਾਧਾ ਜੀ ਹੈ ਉਹਨਾਂ ਨੂੰ ਵੀ ਉਹਨਾਂ ਦੇ ਸਥਾਨ 'ਤੇ ਹੈ ਨਾ ਲਿਆਂਦਾ ਅਤੇ ਉੱਥੇ ਬਿਠਾ ਦਿੱਤਾ ਉਹਨਾਂ ਨੂੰ ਵੀ, ਠੀਕ ਹੈ ਜੀ। ਅਤੇ ਹੁਣ ਮੈਂ ਰਾਧਾ ਰਾਣੀ ਨੂੰ ਲੈ ਕੇ ਆਉਂਗੀ।
ਕ੍ਰਿਸ਼ਨ ਜੀ। ਪੁੱਛੋ ਤਾਂ ਇਹਨਾਂ ਬਿਨਾਂ ਮੇਰੀ ਜ਼ਿੰਦਗੀ ਦਾ ਕੋਈ ਵੀ ਅਸਤਿਤਵ ਨਹੀਂ ਹੈਗਾ। ਇਹ ਜ਼ਿੰਦ ਇੱਦਾਂ ਲਾ ਲਓ ਕਿ ਇਹ ਮੇਰੀ ਜ਼ਿੰਦਗੀ ਦਾ, ਮੈਂ ਇਹਨਾਂ ਬਿਨਾਂ ਕੁਛ ਵੀ ਨਹੀਂ ਸੋਚਦੀ, ਹੈ ਨਾ ਜੀ। ਅਤੇ ਇਹਦੇ ਨਾਲ ਹੀ ਮੈਂ ਵੀਡੀਓ the and ਕਰਦੀ ਹਾਂ ਜੀ। ਸਤਿ ਸ਼੍ਰੀ ਅਕਾਲ।